ਲਈਏ। ਪਹਿਲਾਂ ਪੈਸੇ ਦੇ ਲਈਏ, ਫੇਰ ਖਾਇਓ। ਠੀਕ ਆ? ਥੋੜ੍ਹੀਆਂ ਧੁੱਪ ਧਾਪ ਨਾਲ ਪਾੜ ਪੂੜ ਗਈਆਂ। ਓਏ, ਆ ਜਾ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੁਹਾਡਾ ਇਸ ਵਲੌਗ ਦੇ ਵਿੱਚ ਸਵਾਗਤ ਆ। ਤੇ ਬਾਕੀ ਚੱਲਿਆ ਸੀ ਮੈਂ ਰੇਹੜੀ ਲਾਉਣ ਤੇ ਬੱਦਲ ਵੀ ਹੋ ਗਿਆ ਵਾ ਤੇ ਮੌਸਮ ਵੀ ਚੈੱਕ ਕਰੋ, ਸੋਹਣਾ ਹੋ ਗਿਆ। ਤੇ ਰੇਹੜੀ ਲਾ ਕੇ ਆਉਂਦੇ ਆਂ। ਬਿੰਦੂ ਨੇ ਵੱਢਤੇ ਆ ਪੱਠੇ ਤੇ ਪੱਠੇ ਸਵੇਰ ਦੇ ਆਪਾਂ ਪਾ ਲਏ ਸੀ ਤੇ ਹੁਣ ਲਾ ਕੇ ਆਉਂਦੇ ਰੇਹੜੀ। ਉਹ ਸਾਹਮਣੇ ਲੱਗਾ ਟਰੈਕਟਰ ਤੇ ਮੌਸਮ ਘੈਂਟ, ਚੈੱਕ ਕਰੋ ਜਰਾ। ਆਹ ਵੱਢੇ ਪਏ ਆ ਪੱਠੇ ਬਿੰਦੂ ਨੇ। ਤੇ ਮਗਰ ਵੀ ਤੋਰਾ ਵਧੀਆ ਹੋ ਗਿਆ ਪੱਠਿਆਂ ਦਾ। ਤੇ ਬਾਕੀ ਬੀਜ ਦਾਂਗੇ, ਇਹ ਮੇਰਾ ਇਰਾਦਾ ਰਹਿਣ ਦਿੰਦੇ ਇੰਨਾ ਕੁ ਜਗ੍ਹਾ। ਬਿੰਦੂ, ਹੋ ਗਿਆ ਮੌਸਮ ਸੋਹਣਾ ਫਿਰ, ਹੈਂ? ਮੀਂਹ ਆਜੂ ਕਿ ਨਹੀਂ? ਨਹੀਂ, ਤੂੰ ਤੇ ਪੱਠੇ ਵੱਢਣ ਡਿਆ, ਮੀਂਹ ਦੀ ਗੱਲ ਕਰਨ ਡਿਆ, ਆਊ ਕਿ ਨਹੀਂ? ਇਹ ਤਾਂ ਨਾ ਹੀ ਜਾਵੇ ਨਾ, ਵਧੀਆ।
ਨਹੀਂ ਬੀਜਣ ਦੀ ਲੋੜ, ਫੇਰ ਇਹੋ ਹੋ ਜਾਣੇ ਆ।
ਇਹੋ ਹੀ ਹੋ ਜਾਣੇ ਪੱਠੇ। ਉਹ ਬਾਕੀ ਉਧਰ ਉਧਰ ਬੀਜ ਦਾਂਗੇ ਜਿਹੜੇ ਜਿੱਥੇ ਟਰੈਕਟਰ ਟਰੂਕਟਰ ਜ਼ਿਆਦਾ ਚੱਲਿਆ ਵਾ। ਤੇ ਬਾਕੀ ਠੀਕ ਹੈ ਇਹੋ ਹੀ, ਕਿਉਂਕਿ ਦੁਬਾਰਾ ਬੀਜੇ ਤੇ ਫੇਰ ਇਹ ਪਿੱਛੇ ਚੱਲ ਜਾਣੇ ਆ 15-20 ਦਿਨ।
ਮੁੱਢ ਕਿੱਧਰਲੇ ਬੰਨੇ ਕਰਨੇ ਇਹਨਾਂ ਦੇ?
ਜਿੱਧਰ ਅੱਗੇ ਕਰਦਾ ਨਾ।
ਮੂੰਹ ਇੱਧਰ ਨੂੰ ਲਾਉਣਾ, ਮੂੰਹ ਐਨ ਕਰਕੇ।
ਕਿੱਧਰ ਨੂੰ?
ਐਨ ਮੂੰਹ ਕਰਕੇ ਲਾਉਣ ਨੂੰ, ਪਰਲੇ ਬੰਨੇ ਲੱਗਣੇ ਮੁੱਢ।
ਗਲਤ ਹੋ ਗਿਆ ਵਾ।
ਹਾਂ। ਇਹ ਬੈਕ ਕਰਕੇ ਲਿਆ ਇਹਨੂੰ।
ਫੇਰ ਬੈਕ ਲਿਆਵਾਂ ਕਿ ਘੁਮਾ ਕੇ ਲਿਆਵਾਂ?
ਘੁਮਾ ਕੇ ਲੈ ਸਗੋਂ, ਐਂ ਦੀ ਘੁਮਾ ਕੇ ਤਾਂ ਇਸ ਬੰਨੇ ਲੱਗ ਜਾਣਗੇ ਨਾ ਮੁੱਢ।
ਤੁਸੀਂ ਕੱਲ੍ਹ ਵੀਡੀਓ ਵੇਖੀ ਹੋਣੀ ਆ, ਬੀਜ ਲਿਆਂਦਾ ਸੀ ਤੇ ਪੱਠੇ ਅੱਜ ਬੀਜਣੇ ਸੀ। ਤੇ ਪਰ ਅੱਜ ਹੈਗੀ ਆ ਮੱਸਿਆ ਤੇ ਮੱਸੇ ਵਾਲੇ ਦਿਨ ਆਪਾਂ ਟਰੈਕਟਰ ਪੈਲੀ 'ਚ ਵਾਹੁੰਦੇ ਨਹੀਂ ਆ ਤੇ ਕੋਈ ਵੀ ਵਾਹੀ ਵਾਲਾ ਕੰਮ ਨਹੀਂ ਕਰਦੇ। ਤੇ ਬਾਕੀ ਚਲੋ ਕੰਮ ਤੇ ਕਰਨੇ ਹੁੰਦੇ ਆ ਜਿਹੜੇ ਪੱਠੇ ਪੁੱਠੇ ਲਿਆਉਣੇ, ਤੇ ਇਸ ਕਰਕੇ ਨਹੀਂ ਬੀਜਣੇ। ਤੇ ਬਾਕੀ ਅੱਜ ਮੌਸਮ ਵੀ ਸੋਹਣਾ ਸੋਹਣਾ ਹੀ ਕਹਿ ਸਕਦੇ ਆ, ਕਿਉਂਕਿ ਗਰਮੀਆਂ ਮੀਂਹ ਮੂੰਹ ਦੇ ਆਸਾਰ ਹੋ ਗਏ ਆ ਤੇ ਫਿਰ ਵੀ ਉੱਗਣੇ ਨਹੀਂ ਪੱਠੇ ਜੇ ਮੀਂਹ ਜ਼ਿਆਦਾ ਪੈ ਜੇ ਤੇ। ਤੇ ਬਾਕੀ ਇੱਧਰ ਬਿੰਦੂ ਨੇ ਵੀ ਲੱਦ ਤੇ ਆ ਪੱਠੇ।
ਇੱਕ ਹੋਰ ਵੱਢ ਦਾਂ, ਬੜੇ ਆ।
ਲੱਦੇ ਗਏ ਆ?
ਵੇਖਾਂ ਭਲਾ।
ਚੱਲ ਵੇਖ ਲੈਨੇ ਆ। ਤੇ ਅੱਜ ਸੁਨੇਹਾ ਆ ਗਿਆ ਤੈਨੂੰ ਇੱਕ ਹੋਰ।
ਕੀ?
ਸੁਨੇਹਾ ਸੋਨੀ ਘਰੋਂ।
ਅੱਛਾ।
ਰੋਟੀ ਤੇ ਸੱਦਿਆ ਤੈਨੂੰ ਅੱਜ।
ਅੱਛਾ।
ਮੱਸੇ ਵਾਲੇ ਦਿਨ।
ਅੱਛਾ।
ਆਹੋ।
ਅੱਜ ਮੱਸਿਆ ਵਾ?
ਹਾਂ। ਪੱਠੇ ਵੱਢ ਦੇ ਹੋਰ ਕੇ ਫੇਰ ਦੇ ਦਾਤੀ।
ਮੈਂ ਵੱਢ ਦੇਣਾ।
ਆਹੋ, ਕਿਉਂਕਿ ਮੀਂਹ ਮੂੰਹ ਦਾ ਕੋਈ ਪਤਾ ਨਹੀਂ ਆ, ਵੱਢੇ ਹੋਣਗੇ ਤੇ ਵਧੀਆ ਗੱਲ ਆ।
ਅੱਛਾ।
ਆਹੋ। ਅੱਜ ਮੱਸਿਆ, ਤੈਨੂੰ ਨਹੀਂ ਪਤਾ?
ਮੈਨੂੰ ਨਹੀਂ ਪਤਾ।
ਮੈਨੂੰ ਵੀ ਅੱਜ ਇਸ ਵਕਤ ਪਤਾ ਲੱਗਾ।
ਅੱਛਾ।
ਆਹੋ, ਚੱਲ ਫੇਰ ਦੇ ਦਾਤੀ, ਕੋਈ ਨਹੀਂ, ਮੈਂ ਤੈਨੂੰ ਮਾਰਦਾ ਵਾਜ ਰੋਟੀ ਵਾਸਤੇ। ਬਿੰਦੂ ਨੇ ਪੱਠੇ ਆ ਲਾ।
اک ڈنگ ہو جاندا، کیونکہ گائیاں آپاں کول گھٹ آ تے پٹھے وی تھوڑے جیہے ہیگے پکے آ، تے توڑی تاڑی نہیں پائی دی، سدھا ای چک دئی دا کم۔ وڈھ دے۔
ایہہ وی لدی جاواں وڈھ کے کہ جاں لے چلیا توں؟ ایتھے پئے رہن دے۔
نہیں، وڈھ لا اجے، کوئی نہیں، وڈھ لے پہلاں، ویکھ لاں گے فیر، اتے لدے جان گے، کوئی گل نہیں۔
میں آپے گھر جا کے دوپہرے کھا لوں گا۔
میں آکھیا بندو نوں بھیجدا، کوئی نہیں آ۔
نہیں، ایداں نہیں مینوں چنگا لگی دا کم یار، میں۔
توں نے لد تے آ پٹھے تے لے کے چلے آ گھر، ہیں؟
ایہنے تاں ہور لدنے آ۔
نہیں، نہیں، ایتھے نہیں ہور لدنے۔ ہاں۔ اوس طرح ہور وڈھے جان گے، پر لدنے نہیں ایتھے۔
اچھا۔
ہاں۔ تے بندو آہندا میں سونی گھر جا کے روٹی نہیں کھانی۔ میں فیر ایتھے کھا لا۔ تے ہن ایتھے کھوا دیندے روٹی بندو نوں۔ اوہ جاندا تریا۔ ایہہ وی اپنا بھگت بندہ۔ دوجی گل ایہہ سی کہ لدھیانہ یونیورسٹی ولوں جیہڑا کھیتی باڑی میلہ لگ رہیا ایتھے جہانگیر، اوہ بدل کے مجیٹھا دانا منڈی کرتا۔ 3 تریک نوں لگ رہیا، جیہنے ویر بھرا نے آؤنا ہوؤگا میلے تے، تے جا کے وزٹ کر سکدا۔ تے جگہ اوہدی بدلتی آ، مجیٹھے دانے منਡੀ کرتا۔ ہاں جی، بدل آیا سی تے فیر دھپ جیہی لگ گئی آ، تے ہن فیر اک واری مارن ڈیا چھالاں جیہیاں۔ ویکھو ہن کی کردا۔ مگر تسیں چیک کر سکدے جے۔ تے باقی ایدھر اپنی 1121 چیک کرو، کافی گروتھ ہو گئی آ تے اک واری لاپرنی پینی آ، فیر ایہدا کم ہونا سیٹ۔ باقی لایا سی 131 نوں پانی، اک واری سکا کے آپاں لاؤن ڈئے آں تے اوہدا دیکھدے آں کنا کو بھر گئی آ۔ دوسرے کلے چ کر داں گے سیٹ۔ ایہہ آ جی اپنی 131، ایدھر وی چیک کر سکدے جے۔ باقی موسم وی گھینٹ آ۔ تے کئیاں دے دسیا کہ 131 دے کہندے آ وی ہائٹ گھٹ رہندی آ، تے پر ساڈے تقریباً کر ای گئی پوری، چیک کر سکدے۔ باقی گرداسپور ایریا ول میں گیا سی، نانکے ساڈے اوتھے، اوہناں دی ہائٹ گھٹ سی 131 دی، تے پر اپنے ٹھیک آ، ایڈا کوئی چکر نہیں آ لگا۔ تے آپاں پہلی وار بیجی آ تے باقی دیکھدے آں کی ایہدا رزلٹ نکلدا، تے بعد چ ای پتا لگوگا۔ کہ ایدھرلا 1.5 کلہ ہو گیا سی فل، تے ایدھر آپاں کر دینے آں۔ ایہہ آپاں بوریاں ای رکھیاں، کہی دی لوڑ نہیں پیندی۔ ایہہ ہن بوریاں تھوڑیاں دھپ دھپ نال پاڑ پوڑ گئیاں۔ چل، اینا کم سی، پانی ایدھر نوں جان لگ پیا۔
ਦਾ وی ہو گیا ٹائم تے میں ਚੱਲਿਆ ਹੁਣ ਲੈਣ। ਵੈਨ ਆ ਜਾਂਦੀ ਗੇਟ ਦੇ ਵਿੱਚ ਹੀ, ਦੇਖਦਾ ਵਾਂ ਆਈ ਕਿ ਨਹੀਂ। ਅਜੇ ਤੇ ਆਈ ਨਹੀਂ ਵੈਨ। ਇੱਥੇ ਆਪਾਂ ਨੂੰ ਉਡੀਕ ਲੈਂਦੇ ਆ। ਇਹ ਆਪਣਾ ਰੁੱਖ ਬੇਲ ਦਾ, ਜਿਹੜਾ ਬੇਲ ਦਾ ਰੁੱਖ ਹੈ, ਇਹਨੂੰ ਕਾਫੀ ਗੋਲ ਗੋਲ ਸਖਤ ਜਿਹੇ ਲੱਗਦੇ ਹੁੰਦੇ। ਇਹਨੂੰ ਜਿਹੜਾ ਇੰਗਲਿਸ਼ ਦੇ ਵਿੱਚ ਵੁੱਡ ਐਪਲ ਵੀ ਕਹਿ ਦਿੰਦੇ ਆ। ਤੇ ਇਹਦਾ ਸਰਬਤ ਬੜਾ ਸਵਾਦ ਬਣਦਾ ਗਰਮੀਆਂ ਦੇ ਵਿੱਚ। ਇਹਦਾ ਛਿਲਕਾ ਬਹੁਤ ਹਥੌੜੀ ਦੇ ਨਾਲ ਤੋੜ ਕੇ ਤੇ ਉਹਦਾ ਜਿਹੜਾ ਗੁੱਦਾ ਜਿਹਾ, ਉਹਨੂੰ ਪਾਣੀ ਦੇ ਮਸਲ ਕੇ ਤੇ ਉਹਦਾ ਜੂਸ ਜਿਹਾ ਕੱਢ ਕੇ ਤੇ ਫਿਰ ਖੰਡ ਪਾ ਕੇ ਤੇ ਫਿਰ ਸਰਬਤ ਬਹੁਤ ਸਵਾਦ ਬਣਦਾ, ਪੀਣ ਵਾਲਾ ਹੁੰਦਾ ਤੇ ਜਿਹੜਾ ਕਿ ਪੇਟ ਵਾਸਤੇ ਬਹੁਤ ਵਧੀਆ ਵਾ। ਤੇ ਹੁਣ ਤੇ ਹੈ ਨਹੀਂ ਆ, ਤਕਰੀਬਨ ਸੀਜ਼ਨ ਨਿਕਲ ਗਿਆ ਇਹਦਾ ਤੇ ਅਗਲੇ ਸੀਜ਼ਨ 'ਚ ਤੁਹਾਨੂੰ ਦਿਖਾਲਾਂਗੇ ਫੇਰ ਕਿੱਡੇ ਕਿੱਡੇ ਦੇ ਹੁੰਦੇ ਆ ਬੂਟੇ, ਸੌਰੀ, ਬੂਟੇ ਕਹਿਣ ਡਿਆ ਵਾਂ, ਵੁੱਡ ਐਪਲ ਬੇਲ। ਇਹਦੇ ਕੰਡੇ ਵੀ ਚੈੱਕ ਕਰੋ ਯਾਰ, ਆਹ ਕਿੱਡੇ ਕਿੱਡੇ ਤਕੜੇ ਆ ਕੰਡੇ ਵੀ, ਇਹਨੂੰ ਬੜੇ ਬੜੇ ਮੋਟੇ ਲੱਗਦੇ ਆ। ਸਿੱਧਾ ਮੇਰੇ ਹਿਸਾਬ ਨਾਲ ਇਹਦੇ ਵਿੱਚ ਵੀ ਖੁੱਭ ਸਕਦਾ। ਦੇਖੋ, ਆਵੇ ਕਿੱਦਾਂ ਵੇ, ਆਵੇ ਇੰਨਾ ਸਖਤ ਕੰਡਾ ਇਹਦਾ, ਵਿੱਚ ਵੀ ਖੁੱਭ ਜਾਂਦਾ। ਬੱਸ ਵੀ ਆ ਗਈ ਆ, ਬੱਸ ਹੋ ਗਈ ਸੀ ਲੇਟ ਥੋੜ੍ਹੀ ਜਿਹੀ। ਗੁਰਜਪ, ਓਏ, ਆ ਜਾ। ਗੁਰਜਪ, ਆ, ਆ ਜਾ। ਜਪ, ਤੂੰ ਮੈਨੂੰ ਪਛਾਣਿਆ ਨਹੀਂ? ਹੈਂ?
ਮੈਂ ਮੈਨੂੰ ਬੁੱਕਾਂ ਦਿੱਤੀ, ਮੈਂ ਦਾਦੇ ਬੁੱਕਾਂ ਦਈ ਜਾਂਦੀ ਸੀ।
ਅੱਛਾ, ਬੈਗ ਭਾਰਾ ਹੋ ਗਿਆ, ਜ਼ਿਆਦੀਆਂ ਬੁੱਕਾਂ ਦੇ ਦਿੱਤੀਆਂ ਮੈਡਮ ਨੇ। ਅੱਛਾ, ਚੱਲ ਕੋਈ ਨਹੀਂ, ਘੱਟ ਕਰ ਲਾਂਗੇ। ਗੁਰਜਪ ਨੂੰ ਤੇ ਛੱਡ ਆਇਆ ਘਰ ਤੇ ਹੁਣ ਆਉਣ ਵਾਲੀ ਆ ਅਨਾਹਤ ਦੀ ਵੈਨ ਤੇ ਅਨਾਹਤ ਨੂੰ ਆ ਗਿਆ ਵਾਪਸ ਲੈਣ। ਅਨਾਹਤ ਦੀ ਵੈਨ ਆਉਂਦੀ ਆ ਘੰਟੇ ਕੁ ਬਾਅਦ ਗੁਰਜਪ ਨਾਲ। ਬਾਕੀ ਮੌਸਮ ਵਧੀਆ ਹੋਇਆ, ਹਵਾ ਚੱਲਣ ਡਈ ਆ ਥੋੜ੍ਹੀ ਮੱਠੀ ਮੱਠੀ ਜਿਹੀ ਤੇ ਮੀਂਹ ਮੂੰਹ ਤੇ ਆਇਆ ਨਹੀਂ, ਅੱਵਲ ਤੇ ਮੁਸ਼ਕਲ ਹੀ ਆ ਨਾ ਹੀ ਆਵੇ ਸ਼ਾਇਦ। ਬਾਕੀ ਦੱਸਿਆ ਹੈਗਾ ਨੈੱਟ ਤੇ 3 ਤਰੀਕ ਨੂੰ, ਦੇਖੋ ਕੀ ਬਣ। ਅਨਾਹਤ ਦੀ ਵੈਨ ਲੱਗਦਾ ਨਹੀਂ, ਇਹ ਸਿੱਧੀ ਲੰਘ ਗਈ। ਬੱਸਾਂ ਨੂੰ ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਤੇ ਗੁਰਜਪ ਦੀ ਬੱਸ ਲੇਟ ਆਈ, ਹੁਣ ਅਨਾਹਤ ਦੀ ਬੱਸ ਵੀ ਲੇਟ ਹੋ ਗਈ ਆ। ਮੈਨੂੰ 15-20 ਮਿੰਟ ਹੋ ਗਏ ਖਲੋਤੇ। ਅਨਾਹਤ ਦੀ ਬੱਸ ਦੂਜੇ ਬੰਨੇ ਆਉਂਦੀ ਆ। ਅਨਾਹਤ, ਆ ਜਾ। ਆ ਗਈ ਅਨਾਹਤ ਵੀ, ਡਿੱਗਦੀ ਫਿਰਨ ਡਈ ਗਰਮੀ ਨਾਲ।
ਚੁੱਪ ਕਰੋ।
ਕੀ ਹੋਇਆ? ਵੇਖ ਲੈ, ਡੌਗੀ ਵੀ ਤੇਰਾ ਸਵਾਗਤ ਕਰਨ ਡਿਆ ਈ। ਕੀ ਕਰਾਇਆ ਅੱਜ ਫਿਰ ਮੈਡਮ ਨੇ ਸਕੂਲ? ਕੀ ਅਨਾਹਤ? ਸਤਿ ਸ਼੍ਰੀ ਅਕਾਲ ਬੁਲਾ ਦੀਦੀ ਨੂੰ।
ਆ ਗਏ ਸਕੂਲੋਂ ਹੁਣ ਦੋਵੇਂ ਜਾਣੇ ਤੇ ਹੁਣ ਇਹ ਖੇਡਣ ਡੀਆਂ ਕਿੱਦਾਂ ਖੇਡੋ। ਥਾਈਲੈਂਡ ਖੇਡਣ ਡੇ ਜੇ। ਕੀ ਪੁੱਛਣ ਡਈ ਆ? ਕੀ ਪੁੱਛਣ ਡਈ ਆ?
ਤੇ ਫਿਰ ਵੀਡੀਓ ਬਣਾਉਣ ਡਿਆ ਉਹਨੇ।
ਹੈਂ?
ਤੇ ਵੀਡੀਓ ਬਣਾਉਣ ਡਿਆ ਉਹਨੇ।
ਹਾਂ। ਓਏ ਓਏ। ਕੀ ਹੋ ਗਿਆ?
ਨਾਨੀ ਤਾਨੇ ਦੋ ਅੱਛੀ।
ਅੱਛਾ, ਕੋਈ ਨਹੀਂ, ਉਹ ਭੱਜ ਗਈ ਹੈ। ਚੱਲ ਭੱਜ ਜਾ ਮਗਰ, ਫੜ ਲਾ ਉਹਨੂੰ। ਦੁਪਹਿਰ ਦੇ ਵੱਜ ਗਏ ਆ 3 ਤੇ ਹੁਣ ਆਪਾਂ ਲੱਗਣਾ ਆਪਣੀ ਡਿਊਟੀ ਤੇ, ਪਾਉਣੇ ਆ ਪੱਠੇ ਤੇ ਉਹ ਤੋਂ ਪਹਿਲਾਂ ਪੀਣੀ ਆ ਚਾਹ, ਕਿਉਂਕਿ ਕੋਈ ਵੀ ਕੰਮ ਆਪਾਂ ਚਾਹ ਪੀਣ ਤੋਂ ਬਿਨਾਂ ਕਰਦੇ ਨਹੀਂ ਸ਼ੁਰੂ। ਤੇ ਚਾਹ ਪੀ ਕੇ ਫੇਰ ਕਰਾਂਗੇ ਕੰਮ ਅਗਲੇ। ਚਾਹ ਬਣਾ ਦਿਓ ਵੀ, ਚਾਏ। ਚਾਹ ਪੀ ਲਓ ਫਰੈਂਡਸ, ਚਾਹ ਆ ਗਈ ਚਾਏ। ਸੋ ਦੋਸਤੋ, ਆ ਚੁੱਕੇ ਹਾਂ ਆਪਾਂ ਫਿਰ ਦੁਬਾਰਾ ਫਾਰਮ ਦੇ ਵਿੱਚ ਤੇ ਲੱਗੇ ਹਾਂ ਆਪਣਾ ਕੰਮ ਕਾਰੋਬਾਰ ਚਲਾਉਣ ਤੇ ਲੱਗੇ ਹਾਂ ਕੁਤਰਨ ਹੁਣ ਪੱਠੇ ਤੇ ਗਾਈਆਂ ਨੂੰ ਲੱਗੀਆਂ ਵੇਟ ਕਰਨ ਤੇ ਪਾਉਂਦੇ ਹਾਂ ਉਹਨਾਂ ਨੂੰ ਪੱਠੇ। ਤੇ ਬਾਕੀ ਵਲੋਗ ਤੁਹਾਨੂੰ ਕਿਵੇਂ ਦੇ ਲੱਗਦੇ ਆ ਤੇ ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ ਤੇ ਪੂਰਾ ਵੇਖਿਆ ਕਰੋ। ਦੋਸਤੋ, ਪੱਠੇ ਕੁਤਰ ਕੇ ਤੇ ਇੱਧਰ ਆਪਾਂ ਪਾ ਤੇ ਆ ਗਾਈਆਂ ਨੂੰ ਤੇ ਇੱਧਰ ਵੱਛੀਆਂ ਨੂੰ ਵੀ ਪਾ ਤੇ ਆ ਤੇ ਬਾਕੀ ਪਾਵਾਂਗੇ ਬਾਅਦ ਵਿੱਚ, ਖਾ ਲੈਣਗੀਆਂ ਤੇ ਫਿਰ ਆ ਦੁਬਾਰਾ ਅੱਗੇ ਕਰ ਦਾਂਗੇ। ਤੇ ਪਹਿਲਾਂ ਆਪਾਂ ਫਿਰ ਛੱਡ ਕੇ ਆਉਣਾ ਅਨਾਹਤ ਨੂੰ ਟਿਊਸ਼ਨੇ, ਉਹਦਾ ਵੀ ਟਾਈਮ ਹੋ ਗਿਆ। ਟਿਊਸ਼ਨ ਜਾਣਾ ਤੂੰ?
ਨਾ।
ਹੈਂ? ਵੇਖ ਲੈ, ਚੱਲ ਜਾ। ਅਨਾਹਤ ਨੇ ਜਾਣਾ। ਹੈਂ? ਕਿਉਂ? ਟਿਊਸ਼ਨ ਚੱਲੀਏ ਟਿਊਸ਼ਨ ਫਿਰ?
ਨਹੀਂ।
ਲੈ, ਕਿਉਂ? ਕਿੰਨੇ ਜਾਣਾ ਫਿਰ? ਮੈਂ ਕਿਹਨੂੰ ਛੱਡ ਕੇ ਆਵਾਂ? ਕਿਹਨੂੰ ਛੱਡ ਕੇ ਆਵਾਂ?
ਮੈਨੂੰ ਨਹੀਂ ਪਤਾ।
ਤੈਨੂੰ ਨਹੀਂ ਪਤਾ? ਆ ਮਿਰਚਾਂ ਖਾਣੀਆਂ ਈ?
ਨਹੀਂ।
ਹੈਂ?
ਨਹੀਂ।
ਵੇਖ ਲਾ।
ਤਾਂ ਮਿੱਠੇ ਲੱਗੂਗੀ ਖਾਣੀ ਤੇ।
ਹੈਂ?
ਤਦ ਤੇ।
ਓਏ ਓਏ। ਆ ਜਾ। ਬਾਏ ਕਰ ਦੇ।
ਆ ਫਰੂਟ ਦੇ ਯਾਰ ਕੋਈ ਵਧੀਆ ਜਿਹਾ। ਕਿਹੜਾ ਫਰੂਟ ਖਾਣਾ ਹੈ ਗੁਰਜਪ? ਕੇਲਾ ਖਾਣਾ ਕਿ ਸੇਬ?
ਠੀਕ ਹੈ? ਹੈਂ? ਨਹੀਂ, ਇਹ ਨਹੀਂ ਖਾਣਾ। ਆ
ਪਹਿਲਾਂ ਖਰੀਦ ਤਾਂ ਲਈਏ।
ਪਹਿਲਾਂ ਪੈਸੇ ਦੇ ਲਈਏ, ਫੇਰ ਖਾਇਓ। ਠੀਕ ਹੈ?
ਸੇਬਾਂ ਤੇ ਸਟਿੱਕਰ ਲਾਈ ਜਾਣਾ, ਬ੍ਰਾਂਡ ਬਣਾਈ ਜਾਣਾ। ਦੇ ਯਾਰ ਸੇਬ। ਲਾ ਦੇ, ਲਾ ਦੇ ਸਟਿੱਕਰ, ਤਗੜਾ ਹੋ ਗਿਆ।
ਮੰਨ ਗਿਆ।
ਸਟਿੱਕਰਾਂ ਨੇ ਕਰ ਦੇਣੇ ਆ। ਹਲੋ ਫੜੋ ਲਫਾਫਾ। ਇਹਨੂੰ ਏਜੰਸੀ ਵਾਲਾ ਹੀ। ਹਾਂ। ਨਾ ਓਏ। ਆਵੇ ਦੀਦੀ, ਆਵੇ ਦੀਦੀ। ਮੈਂ ਹਾਂ। ਦੋਸਤੋ, ਸ਼ਾਮਾਂ ਦੇ ਵੱਜ ਗਏ 6 ਤੇ ਬਿੰਦੂ ਲਾਦੇ ਲੱਗਾ ਪੱਠੇ ਤੇ ਆਪਾਂ ਫਿਰ ਵੀਡੀਓ ਦੀ ਕਰਦੇ ਆ ਸਮਾਪਤੀ। ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਜੇ ਫੇਸਬੁੱਕ ਤੇ ਵੇਖਣੇ ਜੇ ਫੋਲੋ ਕਰ ਦਿਓ। ਤੇ ਬਾਕੀ ਮਿਲਦੇ ਆ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਨਾਲੇ ਕੱਲ੍ਹ ਜਾਣਾ ਆਪਾਂ ਨਾਗੀ, ਮੇਲਾ ਵਾ ਜਿੱਥੇ, ਤੇ ਉੱਥੋਂ ਦਾ ਫਿਰ ਦਿਖਾਵਾਂਗੇ ਤੁਹਾਨੂੰ ਮਾਹੌਲ ਚਾਲ ਕਿਵੇਂ ਦਾ। ਓਕੇ।